ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਬਲੌਗ ਵਿੱਚ। ਤੇ ਤਿਆਰੀਆਂ ਪੂਰੀਆਂ ਹੋ ਗਈਆਂ ਜੀ, ਵੀਡੀਓ ਬਣਾ ਰਹੇ ਹਾਂ। ਮੇਰਾ ਚੇਲਾ ਜਿਹੜਾ ਤਿਆਰ ਹੋ ਰਿਹਾ ਹੈ ਪਿੱਛੇ।
ਅੱਛਾ ਜੀ।
ਤੇ ਹਾਂ, ਮੈਂ ਬਾਬਾ ਨਾ ਵੀਡੀਓ 'ਚ
ਕੌਣ ਆ ਚੇਲਾ? ਮੈਂ? ਅੱਛਾ ਜੀ।
ਕਿ ਬਾਬਾ ਤੁਸੀਂ ਬਣਨਾ?
ਨਹੀਂ ਨਹੀਂ, ਅਸੀਂ ਬਾਬੇ ਕਿੱਥੇ, ਜਦੋਂ ਮਹਾਂਪੁਰਸ਼ ਵੱਡੇ ਹੈਗੇ ਨੇ ਤਾਂ।
ਬਸ ਠੀਕ। ਉਹ ਸਾਡੇ ਵੱਡੇ ਉਸਤਾਦ ਜੀ ਪਿੱਛੇ ਹੋ ਰਹੇ ਨੇ ਤਰਬੂਜ।
ਤਰਬੂਜ ਖਾ ਰਹੇ ਨੇਗੇ ਉਹ, ਤਿਆਰੀ 'ਚ ਨੇ ਪੂਰੇ।
ਹਾਂ, ਤਰਬੂਜ ਖਾ ਕੇ ਵਾਰਮ ਅਪ ਹੋ ਰਹੇ ਨੇ।
ਬਾਰਵਾਂ ਹੁੰਦਾ।
ਤੇ ਇੱਕ ਸਾਡਾ ਕਲਾਕਾਰ ਆ ਤੇ ਛੋਟਾ ਕਲਾਕਾਰ।
ਆ ਲੈ।
ਰੈਡੀ ਆ ਬੱਚੇ?
ਹਾਂ ਜੀ, ਓਕੇ ਆ ਪੂਰਾ।
ਬਦਾਮ ਬਦੂਮ ਪੂਰੇ ਖਾਣੇ ਸੰਤਾਂ ਨਾਲ ਤਾਂ, ਠੀਕ ਹੈ।
ਹੋਰ।
ਤੇ ਹੋਰ ਦੱਸੋ?
ਹੈ।
ਆ ਗਏ ਭਾਈ ਸਾਡੇ ਡਾਇਰੈਕਟਰ ਸਾਹਿਬ ਵੀ। ਇਹ ਹਜੇ ਡਿਸਾਈਡ ਕਰ ਰਹੇ ਨੇ ਵੀ ਕੀ ਪਾਈਏ। ਬਾਬੇ ਨਾਲ ਬਾਬਿਆਂ ਨਾਲ ਪੰਗਾ ਪੈਣਾ ਉਦੋਂ ਬਾਅਦ ਚ।
ਆ ਚੱਲ ਉਹ ਜੀ ਵਾਲੇ ਮੈਨੂੰ ਜਾਂ ਸਾਫ ਹਨਾ ਲੈਣਾ ਹੀ ਦੇਖੋ ਹਟ ਜਾਣਗੀਆਂ
ਹੂੰ।
ਕਿ ਨਹੀਂ?
ਬਾਬਿਆਂ ਨਾਲ ਪੰਗਾ ਪੈਣਾ ਹੈ। ਤੇ ਸਾਡੇ ਬਾਬਾ ਜੀ ਲੁਕ ਰਹੇ ਨੇ ਹਜੇ, ਡਰ ਰਹੇ ਨੇ ਸੰਤਾਂ ਤੋਂ, ਸੰਤਾਂ ਦੇ ਕਹਿਰ ਤੋਂ।